ਹਾਂਜੀ ਦੋਸਤੋ, ਸਰਕਾਰ ਦਾ ਵੱਡਾ ਐਲਾਨ ਹੋ ਗਿਆ ਹੈ, ਜਿਹੜੇ ਕਿ ਪਿੱਛੇ ਜਿਹੇ ਇੱਕ ਕਾਰਡ ਬਣੇ ਸੀ, ਮਜ਼ਦੂਰੀ ਕਾਰਡ, ਠੀਕ ਹੈ, ਲੇਬਰ ਕਾਰਡ ਬਣੇ ਸੀ, ਜਿਸ ਨੂੰ E Shram card ਦਾ ਨਾਮ ਦਿੱਤਾ ਗਿਆ ਸੀ। ਉਸ ਨੂੰ ਲੈ ਕੇ ਵੱਡਾ ਐਲਾਨ ਹੋ ਚੁੱਕਿਆ ਹੈ ਸਰਕਾਰ ਦਾ ਕਿ ਹਰ ਮਹੀਨੇ ਹੁਣ ਮਜ਼ਦੂਰਾਂ ਦੇ ਖਾਤੇ ਦੇ ਵਿੱਚ ਤਿੰਨ ਹਜ਼ਾਰ ਰੁਪਏ ਜਿਹੜੇ ਆਇਆ ਕਰਨਗੇ। ਇਹ ਫਾਰਮ ਤੁਸੀਂ ਘਰ ਬੈਠੇ ਵੀ ਅਪਲਾਈ ਕਰ ਸਕਦੇ ਹੋ ਅਤੇ ਕਿਹੜਾ ਕਾਰਡ ਜ਼ਰੂਰੀ ਹੈ ਜਿਸ ਦੇ ਵਿੱਚ ਇਹ ਤੁਹਾਨੂੰ ਪੈਸਾ ਮਿਲੇਗਾ ਅਤੇ ਕਿਵੇਂ ਇਹ ਕਾਰਡ ਅਪਲਾਈ ਕਰਨਾ ਹੈ, ਜੇ ਕਿਸੇ ਭਾਈ ਨੇ, ਵੀਰ ਨੇ ਇਹ ਕਾਰਡ ਨਹੀਂ ਅਪਲਾਈ ਕੀਤਾ। ਤਾਂ ਦੋਸਤੋ, ਜੇ ਤੁਹਾਡੇ ਕੋਲ ਇਹ ਕਾਰਡ ਹੈ ਤਾਂ ਬਹੁਤ ਵਧੀਆ ਗੱਲ ਹੈ, ਤੁਹਾਨੂੰ ਤਿੰਨ ਹਜ਼ਾਰ ਰੁਪਏ ਮਿਲਣੇ ਸ਼ੁਰੂ ਹੋ ਜਾਣਗੇ। ਜੇ ਤੁਹਾਡੇ ਕੋਲ ਇਹ ਕਾਰਡ ਨਹੀਂ ਹੈ ਤਾਂ ਤੁਸੀਂ ਇਹਦਾ ਫਾਰਮ ਕਿਵੇਂ ਭਰ ਸਕਦੇ ਹੋ, ਕਿਵੇਂ ਤੁਸੀਂ ਤਿੰਨ ਹਜ਼ਾਰ ਰੁਪਏ ਲੈਣ ਦੇ ਯੋਗ ਬਣ ਸਕਦੇ ਹੋ, ਇਸ ਵੀਡੀਓ ਦੇ ਵਿੱਚ ਆਪਾਂ ਇਹ ਗੱਲ ਕਰਾਂਗੇ। ਤਾਂ ਦੋਸਤੋ, ਤੁਸੀਂ ਸਾਰੇ ਜਾਣਦੇ ਹੋ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮਜ਼ਦੂਰਾਂ ਦੇ ਲਈ, ਜਿਹੜੇ ਕਿ ਪੱਕੇ ਤੌਰ 'ਤੇ ਕਿਤੇ ਵੀ ਕੰਮ ਨਹੀਂ ਕਰਦੇ ਸੀ, ਯਾਨੀ ਕਿ ਕਦੇ ਕੋਈ ਕੰਮ ਲੱਭ ਲਿਆ, ਕਦੇ ਕੋਈ ਕੰਮ ਕਰ ਲਿਆ, ਜਿਵੇਂ ਕਿ ਰੇਹੜੀ ਵਗੈਰਾ ਹੋ ਗਏ, ਠੀਕ ਹੈ, ਫੜੀਆਂ ਵਾਲੇ ਹੋ ਗਏ, ਠੀਕ ਹੈ, ਕੋਈ ਕਦੇ ਕੋਈ ਚੀਜ਼ ਵੇਚਦਾ ਕੋਈ ਅਤੇ ਕਦੇ ਉਹ ਕੋਈ ਦੂਸਰੀ ਆਈਟਮ ਵੇਚਣ ਲੱਗ ਜਾਂਦਾ ਸੀ। ਕੋਈ ਪੱਕਾ ਕੰਮ ਨਹੀਂ, ਜਿਵੇਂ ਕਈ ਵਾਰ ਕਾਰੋਬਾਰ ਹੁੰਦੇ ਨੇ, ਇਹੋ ਜਿਹਾ ਕੋਈ ਪੱਕਾ ਕਾਰੋਬਾਰ ਨਹੀਂ ਸੀ, ਠੀਕ ਹੈ। ਅਤੇ ਮਜ਼ਦੂਰ ਟਾਈਪ ਦੇ ਲੋਕ ਜਿਹੜੇ ਵੀ ਜਿਹੜਾ ਵੀ ਕੰਮ ਮਿਲ ਜਾਂਦਾ ਸੀ ਉਹ ਕਰ ਲੈਂਦੇ ਸੀ। ਉਹਨਾਂ ਦਾ ਇੱਕ ਕਾਰਡ ਬਣਾਉਣਾ ਸ਼ੁਰੂ ਕੀਤਾ ਸੀ ਪੀ ਐਮ ਮੋਦੀ ਨੇ ਅਤੇ ਉਹਨਾਂ ਦਾ ਨਾਮ ਰੱਖਿਆ ਗਿਆ ਸੀ ਉਸ ਕਾਰਡ ਦਾ E Shram card. ਅਤੇ ਉਸ E Shram card 'ਤੇ ਹੁਣ ਤਿੰਨ ਹਜ਼ਾਰ ਰੁਪਏ ਜਿਹੜੇ ਮਿਲਣੇ ਸ਼ੁਰੂ ਹੋਣਗੇ ਲੋਕਾਂ ਨੂੰ, ਅਤੇ ਕਿਵੇਂ ਮਿਲਣਗੇ ਆਪਾਂ ਸਾਰਾ ਕੁਛ ਇਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਣ ਵਾਲੇ ਹਾਂ। ਤਾਂ ਦੋਸਤੋ, ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਤਾਂ ਉਹ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਦੋਸਤੋ, ਤੁਸੀਂ ਦੇਖ ਸਕਦੇ ਹੋ E Shram card ਯੋਜਨਾ ਦੋ ਹਜ਼ਾਰ ਪੱਚੀ, ਯਾਨੀ ਕਿ ਇਹ ਕਾਰਡ ਤੇ ਪਹਿਲਾਂ ਬਣਿਆ ਸੀ ਪਰ ਯੋਜਨਾ ਹੁਣ ਸ਼ੁਰੂ ਹੋਈ ਹੈ ਤਿੰਨ ਹਜ਼ਾਰ ਰੁਪਏ ਦੀ। ਹਰ ਮਹੀਨੇ ਤਿੰਨ ਹਜ਼ਾਰ ਰੁਪਏ ਲੈਣ ਦਾ ਨਵਾਂ ਤਰੀਕਾ ਕੀ ਹੈ, ਤੁਹਾਨੂੰ ਦੱਸ ਦਈਏ ਕਿ ਭਾਰਤ ਸਰਕਾਰ ਨੇ ਅਸੰਗਠਿਤ ਖੇਤਰ ਦੇ ਵਿੱਚ ਕੰਮ ਕਰਨ ਵਾਲਿਆਂ ਦੇ ਲਈ ਵਧੀਆ ਅਤੇ ਜ਼ਰੂਰੀ ਯੋਜਨਾ ਚਲਾਈ ਹੈ, ਜਿਸ ਦਾ ਨਾਮ ਹੈ E Shram card ਯੋਜਨਾ। ਹੁਣ ਤੁਸੀਂ ਦੇਖ ਸਕਦੇ ਹੋ ਅਸੰਗਠਿਤ ਖੇਤਰ, ਇਹਨਾਂ ਦਾ ਕੋਈ ਸੰਗਠਨ ਨਹੀਂ ਹੈ। ਜਿਵੇਂ ਕਿ ਕਈ ਵਾਰ ਕੀ ਹੁੰਦਾ, ਕੋਈ ਕਿਸੇ ਫੈਕਟਰੀ 'ਚ ਲੱਗੇ ਹੁੰਦੇ ਨੇ, ਉਹ ਪੱਕਾ ਇੱਕ ਸੰਗਠਨ ਹੋ ਜਾਂਦਾ ਹੈ, ਠੀਕ ਹੈ। ਕੋਈ ਵੀ ਤਰ੍ਹਾਂ ਦੀ ਫੈਕਟਰੀ ਹੈ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਬਣਾਉਂਦੀ ਹੈ, ਚਾਹੇ ਉੱਥੇ ਲੇਬਰ ਕਰਵਾਉਂਦੀ ਹੈ। ਪਰ ਜਿਹੜੇ ਬਾਹਰ ਕੰਮ ਕਰਦੇ ਨੇ ਲੋਕ ਆਮ ਦੁਨੀਆ ਦੇ ਵਿੱਚ, ਕਿਤੇ ਵੀ ਲਾ ਲਓ ਬਾਜ਼ਾਰਾਂ ਦੇ ਵਿੱਚ ਜਾਂ ਕਿਤੇ ਵੀ ਕੰਮ ਮਿਲ ਗਿਆ, ਜਿਵੇਂ ਕਿ ਮਜ਼ਦੂਰ ਆ ਜਾ ਕੇ ਲੇਬਰ ਚੌਂਕ 'ਤੇ ਬਹਿ ਜਾਂਦੇ ਨੇ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਵੀ ਆ ਕੇ ਪੁੱਛਦਾ ਕਿ ਤੁਸੀਂ ਜਾਣਾ ਕਿ ਨਹੀਂ ਜਾਣਾ, ਅਤੇ ਉਸ ਤੋਂ ਬਾਅਦ ਉਹ ਕਹਿੰਦੇ ਚਲੋ ਜਿੰਨਾ ਤੁਸੀਂ ਦਿਓਗੇ ਅਸੀਂ ਚੱਲ ਜਾਂਦੇ ਹਾਂ। ਇਹੋ ਜਿਹੇ ਲੋਕ ਜਿਨ੍ਹਾਂ ਦਾ ਕੋਈ ਪੱਕਾ ਰੋਜ਼ਗਾਰ ਨਹੀਂ ਹੈ ਵੀ ਉਹਨਾਂ ਨੂੰ ਸ਼ਾਮ ਦੀ ਰੋਟੀ ਮਿਲੇਗੀ ਕਿ ਨਹੀਂ ਮਿਲੇਗੀ, ਉਹਨਾਂ ਦੇ ਲਈ E Shram card ਜਿਹੜਾ ਬਣਾਇਆ ਗਿਆ ਸੀ, ਠੀਕ ਹੈ, ਉਹ ਸਕੀਮ ਹੁਣ ਲਾਗੂ ਕਰ ਦਿੱਤੀ ਗਈ ਹੈ। ਇਹਨਾਂ ਯੋ ਯੋਜਨਾ ਉਹਨਾਂ ਮਜ਼ਦੂਰਾਂ ਕਾਮਿਆਂ ਦੇ ਲਈ ਬਣਾਈ ਗਈ ਹੈ ਇਹ ਯੋਜਨਾ, ਜਿਨ੍ਹਾਂ ਦਾ ਕੋਈ ਪੱਕੀ ਨੌਕਰੀ ਜਾਂ ਰਜਿਸਟ੍ਰੇਸ਼ਨ ਨਹੀਂ ਹੁੰਦੀ, ਜਿਵੇਂ ਘਰੇਲੂ ਮਜ਼ਦੂਰ ਹੋ ਗਏ, ਰਿਕਸ਼ਾ ਚਾਲਕ ਹੋ ਗਏ, ਸੜਕ 'ਤੇ ਵੇਚਣ ਵਾਲੇ ਹੋ ਗਏ, ਨਰੇਗਾ ਵਰਗੇ, ਇਹ ਸਾਰੇ ਲੋਕ ਨੇ ਜਿਹੜੇ ਇਸੇ ਕੈਟੇਗਰੀ ਦੇ ਵਿੱਚ ਇਹ ਆਉਂਦੇ ਨੇ।
ਅਤੇ ਉਸ ਤੋਂ ਅੱਗੇ ਤੁਹਾਨੂੰ ਦੱਸ ਦਈਏ ਕਿ E ਸ਼ਰਮ ਕਾਰਡ ਦੇ ਨਾਲ ਕੰਮ ਕਰਨ ਵਾਲਿਆਂ ਨੂੰ ਰੋਜ਼ਗਾਰ ਸੁਰੱਖਿਆ, ਦੁਰਘਟਨਾ ਬੀਮਾ, ਸਿਹਤ ਸਹੂਲਤਾਂ ਅਤੇ ਮਹੱਤਵਪੂਰਨ ਤੌਰ 'ਤੇ ਹਰ ਮਹੀਨੇ ਤਿੰਨ ਹਜ਼ਾਰ ਮਾਲੀ ਮਦਦ ਮਿਲਦੀ ਹੈ। ਅਤੇ ਦੋਸਤੋ, ਜਿਹੜਾ ਤੁਹਾਡੇ ਕੋਲ E ਸ਼ਰਮ ਕਾਰਡ ਹੈ, ਇਹਦੇ ਵਿੱਚ ਅਤੇ ਇੱਕ ਪੱਕਾ ਰੋਜ਼ਗਾਰ, ਜੇ ਤੁਸੀਂ ਅਪਲਾਈ ਕਰਦੇ ਹੋ ਔਨਲਾਈਨ, ਤੁਹਾਨੂੰ ਪੱਕਾ ਰੋਜ਼ਗਾਰ ਮਿਲੇਗਾ, ਠੀਕ ਹੈ। ਨਰੇਗਾ ਦਾ ਕੰਮ ਮਿਲ ਸਕਦਾ ਹੈ ਇਸ ਕਾਰਡ 'ਤੇ। ਦੁਰਘਟਨਾ ਬੀਮਾ, ਜੇ ਤੁਹਾਡੇ ਕਿਤੇ ਦੁਰਘਟਨਾ ਵਗੈਰਾ ਹੋ ਜਾਂਦੀ ਹੈ ਕਿਸੇ ਬੰਦੇ ਦੀ, ਤਾਂ ਉਸ ਨੂੰ E ਸ਼ਰਮ ਕਾਰਡ 'ਤੇ ਪੈਸੇ ਮਿਲਦੇ ਨੇ। ਕਈ ਤਰ੍ਹਾਂ ਦੀਆਂ ਸੁਵਿਧਾ ਹੋਰ ਵੀ ਮਿਲਦੀਆਂ ਨੇ ਅਤੇ ਤਿੰਨ ਹਜ਼ਾਰ ਰੁਪਏ ਜਿਹੜੀ ਇਹ ਦੀ ਜਿਹੜੀ ਮਾਲੀ ਮਦਦ ਆ, ਉਹ ਵੀ ਮਿਲਦੀ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਸਰਕਾਰ ਨੇ ਯੋਜਨਾ ਨੂੰ ਹੋਰ ਮਜ਼ਬੂਤ ਕੀਤਾ ਹੈ। ਇਸ ਕਰਕੇ ਲੱਖਾਂ ਅਸੰਗਠਿਤ ਮਜ਼ਦੂਰ ਲਾਭ ਉਠਾ ਰਹੇ ਹਨ। ਇਸ ਯੋਜਨਾ ਦਾ ਮੁੱਖ ਆਕਰਸ਼ਣ ਤਿੰਨ ਹਜ਼ਾਰ ਰੁਪਏ ਪ੍ਰਤੀ ਆਰਥਿਕ ਮਦਦ ਹੈ। ਜਿਹੜੀ ਇਹ ਯੋਜਨਾ ਸ਼ੁਰੂ ਹੋਈ ਹੈ, ਤਾਂ ਹੀ ਜ਼ਿਆਦਾ ਲੋਕਪ੍ਰਿਯ ਮੰਨੀ ਜਾ ਰਹੀ ਹੈ, ਕਿਉਂਕਿ ਇਸ ਸਕੀਮ ਦੇ ਵਿੱਚ ਤਿੰਨ ਹਜ਼ਾਰ ਰੁਪਏ ਜਿਹੜਾ ਮਦਦ ਹੈ, ਇਹ ਮਾਲੀ ਮਦਦ ਦਿੱਤੀ ਜਾ ਰਹੀ ਹੈ, ਜੋ ਸਿੱਧਾ ਲਾਭਪਾਤਰੀ ਦੇ ਖਾਤੇ ਦੇ ਵਿੱਚ ਆਉਂਦੀ ਹੈ। ਕਿਉਂ? ਕਿਉਂਕਿ ਜਿਹੜਾ ਜਦੋਂ E ਸ਼ਰਮ ਕਾਰਡ ਬਣਦਾ ਹੈ ਅਤੇ ਇਹਨੂੰ ਪੁੱਛਿਆ ਜਾਂਦਾ ਹੈ ਕਿ ਤੁਹਾਡਾ ਜਿਹੜਾ E ਸ਼ਰਮ ਕਾਰਡ ਹੈ, ਜੇ ਤੁਸੀਂ ਉਹਨੂੰ ਬੈਂਕ ਦੇ ਨਾਲ ਲਿੰਕ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਜਿਹੜਾ ਕਿ ਤੁਹਾਡੇ ਆਧਾਰ ਕਾਰਡ ਨਾਲ ਲਿੰਕ ਹੋਣਾ ਚਾਹੀਦਾ ਹੈ। ਤਾਂ ਉੱਥੇ ਇੱਕ ਆਪਸ਼ਨ ਹੁੰਦਾ, ਜੇ ਆਪਾਂ ਉਸ ਆਪਸ਼ਨ ਨੂੰ ਓਕੇ ਕਰਦੇ ਹਾਂ ਤਾਂ ਡੀ ਬੀ ਟੀ ਯਾਨੀ ਕਿ ਡਾਇਰੈਕਟ, ਠੀਕ ਹੈ, ਬੈਨੀਫਿਟ ਟ੍ਰਾਂਸਫਰ ਦੀ ਸਕੀਮ ਹੈ, ਜਿਹੜੀ ਸਰਕਾਰ ਸਿੱਧੀ ਆਪਣੇ ਖਾਤੇ ਦੇ ਵਿੱਚ ਪਾਉਂਦੀ ਰਹਿੰਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ E ਸ਼ਰਮ ਕਾਰਡ ਯੋਜਨਾ ਹੈ ਕੀ ਹੈ, ਠੀਕ ਹੈ। ਤਾਂ E ਸ਼ਰਮ ਕਾਰਡ ਇੱਕ ਡਿਜੀਟਲ ਪਲੇਟਫਾਰਮ ਹੈ, ਠੀਕ ਹੈ। ਯਾਨੀ ਕਿ ਇਹ ਨਹੀਂ ਹੈ ਕਿ ਤੁਸੀਂ ਜਾ ਕੇ ਕਿਸੇ ਬੀ ਡੀ ਓ ਦਫ਼ਤਰ ਬਣਾਓਗੇ ਜਾਂ ਫਿਰ ਕਿਤੇ ਵੀ ਸੇਵਾ ਕੇਂਦਰ 'ਤੇ, ਉਹ ਵੀ ਔਨਲਾਈਨ ਬਣਨਾ, ਪਰ ਇਹ ਨਹੀਂ ਹੈ ਵੀ ਕਿਤੇ ਵੀ ਜਾ ਕੇ ਫਾਰਮ ਜਮ੍ਹਾਂ ਕਰਾਉਣਾ ਹੋਏਗਾ, ਠੀਕ ਹੈ। E ਸ਼ਰਮ ਕਾਰਡ ਇੱਕ ਡਿਜੀਟਲ ਪਲੇਟਫਾਰਮ ਹੈ ਜੋ ਅਸੰਗਠਿਤ ਖੇਤਰ ਦੇ ਕੰਮਕਾਰਾਂ ਦਾ ਡਾਟਾਬੇਸ ਬਣਾਉਂਦਾ ਹੈ। ਕੰਮਕਾਰਾਂ ਦਾ ਪੰਜੀਕਰਨ ਕਰਿਆ ਜਾਂਦਾ ਹੈ ਅਤੇ ਉਹਨਾਂ ਦੇ ਕੰਮ ਦੀ ਜਾਣਕਾਰੀ ਸੰਭਾਲੀ ਜਾਂਦੀ ਹੈ। ਯਾਨੀ ਕਿ ਜਿਹੜੇ ਲੋਕ ਨੋਰਮਲ ਕੰਮ ਕਰਦੇ ਨੇ, ਜਿਹਨਾਂ ਦਾ ਕੋਈ ਪੱਕਾ ਵਿਵਸਾਏ ਨਹੀਂ ਹੈ, ਪੱਕਾ ਵਪਾਰ ਨਹੀਂ ਹੈ, ਉਹਨਾਂ ਦਾ ਇੱਕ ਡਾਟਾ ਤਿਆਰ ਕਰ ਦਿੱਤਾ ਜਾਂਦਾ ਹੈ। ਜਿਵੇਂ ਕਿ ਸਭ ਤੋਂ ਪਹਿਲਾਂ ਇਹ ਤਾਂ ਕੰਮ ਸ਼ੁਰੂ ਹੋਇਆ ਸੀ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ, ਕਿਉਂਕਿ ਕਰੋਨਾ ਦੇ ਟਾਈਮ ਦੇ ਵਿੱਚ ਕੀ ਹੋਇਆ ਸੀ, ਬਹੁਤ ਸਾਰੇ ਲੋਕ ਨੇ ਜਿਹੜੇ ਘਰੇ ਵਿਹਲੇ ਬਹਿ ਗਏ ਸੀ ਅਤੇ ਮਜ਼ਦੂਰਾਂ ਨੂੰ ਸਭ ਤੋਂ ਜ਼ਿਆਦਾ ਦਿੱਕਤ ਆ ਰਹੀ ਸੀ। ਤਾਂ ਸਰਕਾਰ ਕੋਲ ਇਹੀ ਡ ਡਾਟਾ ਨਹੀਂ ਹੈਗਾ ਸੀ ਕਿ ਜਿਹੜੇ ਲੋਕ ਨੇ, ਠੀਕ ਹੈ, ਉਹਨਾਂ ਦਾ ਕਿਹਨਾਂ ਨੂੰ ਇਹ ਜਿਹੜਾ ਅਸੀਂ ਰਾਸ਼ਨ ਦੇਣਾ, ਕਿਹਨਾਂ ਨੂੰ ਨਹੀਂ ਦੇਣਾ। ਤਾਂ ਇਸ ਕਰਕੇ ਦਿੱਕਤ ਆਈ ਸੀ। ਉਸ ਤੋਂ ਬਾਅਦ ਇਹ ਸ਼ਰਮ ਕਾਰਡ ਦੀ ਯੋਜਨਾ ਚੱਲੀ ਸੀ, ਤਾਂ ਕਿ ਜੇ ਕੋਈ ਇਹੋ ਜਿਹਾ ਕੱਲ੍ਹ ਨੂੰ ਕੰਮ ਹੋਵੇ ਵੀ ਲੋਕ ਘਰੇ ਬਹਿ ਜਾਣ, ਅਤੇ ਕਿਹੜੇ ਕਿਹੜੇ ਲੋਕਾਂ ਨੂੰ ਪੈਸਾ ਸਰਕਾਰ ਦੇ ਵੱਲੋਂ ਸਿੱਧਾ ਖਾਤੇ ਦੇ ਵਿੱਚ ਪਾਇਆ ਜਾਵੇਗਾ। ਇਸ ਕਰਕੇ ਇਹ ਸਾਰਾ ਕੁਛ ਸ਼ੁਰੂ ਹੋਇਆ ਸੀ, ਕਿਉਂਕਿ ਇਸ ਦੇ ਨਾਲ ਚੰਗੀਆਂ ਸਕੀਮਾਂ ਬਣਾਇਆ ਬਣਾਈਆਂ ਜਾਂਦੀਆਂ ਅਤੇ ਮਦਦ ਸਿੱਧਾ ਪਹੁੰਚਣ ਪਹੁੰਚਾਉਂਦੀਆਂ ਨੇ, ਕਿਉਂਕਿ ਉਹੀ ਗੱਲ ਆ ਗਈ ਕਿ ਮਦਦ ਸਿੱਧੀ ਉਹਨਾਂ ਦੇ ਖਾਤੇ ਦੇ ਵਿੱਚ ਚੱਲ ਜਾਏਗੀ। ਇਹ ਯੋਜਨਾ ਸ਼ਰਮ ਅਤੇ ਰੋਜ਼ਗਾਰ ਮੰਤਰਾਲੇ ਦੁਆਰਾ ਚਲਾਈ ਜਾਂਦੀ ਹੈ, ਜਿਸ ਦੇ ਵਿੱਚ ਤਿੰਨ ਹਜ਼ਾਰ ਮਹੀਨਾ ਆਰਥਿਕ ਮਦਦ, ਦੁਰਘਟਨਾ ਬੀਮਾ, ਪੈਨਸ਼ਨ ਸਕੀਮ ਅਤੇ ਹੋਰ ਕਲਿਆਣਕਾਰੀ ਯੋਜਨਾਵਾਂ ਦੇ ਲਾਭ ਮਿਲਦੇ ਹਨ। ਤਿੰਨ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਕਿਵੇਂ ਮਿਲੇਗੀ ਮਦਦ? ਹੁਣ ਆਪਾਂ ਇਸ ਦੀ ਗੱਲ ਕਰੀਏ ਤਾਂ ਜੋ ਕੰਮਕਾਰ E Shram card ਦੇ ਲਈ ਪੰਜੀਕ੍ਰਿਤ ਹਨ, ਯਾਨੀ ਕਿ ਜਿਨ੍ਹਾਂ ਨੇ E Shram card ਬਣਾ ਲਿਆ ਹੈ, ਉਹਨਾਂ ਦਾ ਬਣ ਚੁੱਕਿਆ ਹੈ, ਉਹਨਾਂ ਨੂੰ ਪੱਕੀ ਆਮਦਨ ਜਾਂ ਕੰਮ ਨਹੀਂ ਮਿਲਦਾ, ਉਹਨਾਂ ਨੂੰ ਸਰਕਾਰ ਵੱਲੋਂ ਮਹੀਨਾਵਾਰ ਤਿੰਨ ਹਜ਼ਾਰ ਰੁਪਏ ਮਹੀਨਾ ਮਦਦ ਸਿੱਧਾ ਉਹਨਾਂ ਦੇ ਖਾਤੇ ਦੇ ਵਿੱਚ ਦਿੱਤੀ ਜਾਂਦੀ ਹੈ। ਇਹ ਰਕਮ ਸਮਾਜਿਕ ਸੁਰੱਖਿਆ ਹਿੱਸੇ ਵਜੋਂ ਮਿਲਦੀ ਹੈ। ਮੰਨ ਲਓ ਕਿ ਇਹ ਜਿਹੜੀ ਸੁਰੱਖਿਆ, ਜਿਹੜੀ ਪੈਸਾ ਹੈ ਤੁਹਾਨੂੰ, ਇਹ ਸਮਾਜਿਕ ਸੁਰੱਖਿਆ ਦੇ ਵੱਲੋਂ ਇੱਕ ਸਰਕਾਰ ਵੱਲੋਂ ਫੰਡ ਰੱਖਿਆ ਜਾਂਦਾ ਹੈ, ਉਹਦੇ ਵਿੱਚੋਂ ਹਿੱਸਾ ਹਰੇਕ ਲੋਕ ਨੂੰ ਦਿੱਤਾ ਜਾਂਦਾ ਹੈ ਤਾਂ ਜੋ ਉਹ ਆਪਣੀ ਆਜੀਵਿਕਾ ਚਲਾ ਲੈਣ। ਇਹ ਲਾਭ ਪ੍ਰਤੀ ਵਿਅਕਤੀ, ਤੁਹਾਨੂੰ ਦੱਸ ਦਈਏ ਕਿ ਇਹ ਲਾਭ ਪ੍ਰਾਪਤ ਕਰਨ ਦੇ ਲਈ ਸਭ ਤੋਂ ਪਹਿਲਾਂ ਨੇੜਲੇ ਸ਼ਰਮ ਦਫ਼ਤਰ ਜਾਣਾ ਜਾਂ ਫਿਰ ਔਨਲਾਈਨ ਪੋਰਟਲ 'ਤੇ ਵੀ ਤੁਸੀਂ ਪੰਜੀਕਰਨ ਕਰਵਾ ਸਕਦੇ ਹੋ। ਤੁਹਾਡਾ ਜਿਹੜਾ ਲੇਬਰ ਡਿਪਾਰਟਮੈਂਟ ਹੈ, ਤੁਸੀਂ ਉੱਥੇ ਵੀ ਜਾ ਕੇ ਕਹਿ ਸਕਦੇ ਹੋ ਸਾਡਾ ਬਣਾ ਦਿਓ, ਜਾਂ ਫਿਰ ਘਰੇ ਬਹਿ ਕੇ ਵੀ ਬਣਾ ਸਕਦੇ ਹੋ, ਜਾਂ ਫਿਰ ਤੁਸੀਂ ਔਨਲਾਈਨ ਬਾਹਰ ਸੀ ਐਸ ਸੀ ਦੀ ਦੁਕਾਨ 'ਤੇ ਸੇਵਾ ਜਿਹੜਾ ਸੇ ਸੇਵਾ ਕੇਂਦਰ ਹੁੰਦਾ, ਉੱਥੇ ਜਾ ਕੇ ਵੀ ਤੁਸੀਂ ਇਹ ਬਣਾ ਸਕਦੇ ਹੋ। ਠੀਕ ਹੈ। ਜੇ ਤੁਹਾਡਾ ਇਹ ਪੰਜੀਕਰਨ ਸਫਲ ਹੋ ਜਾਂਦਾ ਹੈ ਤਾਂ ਇਹ ਰਕਮ ਆਟੋਮੈਟਿਕ ਲਾਭਪਾਤਰੀ ਦੇ ਖਾਤੇ ਦੇ ਵਿੱਚ ਆ ਜਾਏਗੀ। ਇਸ ਤਰੀਕੇ ਦੇ ਨਾਲ ਤੁਹਾਡਾ ਜਿਹੜਾ ਸ਼ਰਮ ਕਾਰਡ ਜੇ ਬਣ ਜਾਂਦਾ ਹੈ ਤਾਂ ਤੁਹਾਨੂੰ ਇਹ ਨਹੀਂ ਕਹਿਣ ਦੀ ਲੋੜ ਕਿ ਸਾਨੂੰ ਪੈਸਾ ਪਾਇਆ ਜਾਵੇ, ਉਹਦੇ ਲਈ ਫਾਰਮ ਭਰਨਾ ਪਵੇਗਾ ਦੁਬਾਰਾ। ਤੁਹਾਡਾ E Shram card ਬਣਦੇ ਹੀ ਉਹ ਜਿਹੜਾ ਤੁਹਾਡਾ ਜਨਧਨ ਅਕਾਊਂਟ ਹੋਵੇ, ਚਾਹੇ ਜਿਹੜਾ ਨੋਰਮਲ ਅਕਾਊਂਟ ਹੋਵੇ, ਚਾਹੇ ਸੇਵਿੰਗ ਅਕਾਊਂਟ ਹੋਵੇ, ਅਗਰ ਉਹ ਆਧਾਰ ਕਾਰਡ ਦੇ ਨਾਲ ਲਿੰਕ ਹੈ ਤਾਂ ਡੀ ਬੀ ਟੀ ਰਾਹੀਂ ਤੁਹਾਡੇ ਕੋਲ ਤੁਹਾਡੇ ਖਾਤੇ ਦੇ ਵਿੱਚ ਜਿਹੜੀ ਇਹ ਸਕੀਮ ਹੈ ਜਿਹੜੀ ਉਹ ਆਉਣ ਲੱਗ ਜਾਏਗੀ। ਹੁਣ ਆਪਾਂ ਗੱਲ ਕਰਦੇ ਹਾਂ ਜੀ ਇਹ ਫਾਰਮ ਭਰਨਾ ਕਿਵੇਂ ਹੈ, ਸਟੈਪ ਬਾਏ ਸਟੈਪ ਇਹ ਕਿਵੇਂ ਭਰਨਾ ਹੈ। ਸਭ ਤੋਂ ਪਹਿਲਾਂ ਸਾਰਿਆਂ ਕੋਲ ਆਧਾਰ ਕਾਰਡ ਤਾਂ ਹੁੰਦਾ ਹੀ ਹੈ, ਠੀਕ ਹੈ। ਤੁਹਾਡੇ ਕੋਲ ਆਧਾਰ ਕਾਰਡ ਅਤੇ ਬੈਂਕ ਖਾਤਾ ਨੰਬਰ ਲਿੰਕ ਵੈਰੀਫਾਈਡ ਹੋਣਾ ਚਾਹੀਦਾ, ਯਾਨੀ ਕਿ ਜਿਹੜਾ ਤੁਹਾਡਾ ਆਧਾਰ ਕਾਰਡ ਦੇ ਵਿੱਚ ਨੰਬਰ ਹੈ, ਬੈਂਕ ਦੇ ਵਿੱਚ ਨੰਬਰ ਹੈ, ਠੀਕ ਹੈ, ਇਹ ਦੋਵੇਂ ਆਪਸ 'ਚ ਲਿੰਕ ਹੋਣੇ ਚਾਹੀਦੇ ਨੇ। E Shram ਪੋਰਟਲ 'ਤੇ ਤੁਸੀਂ ਜਾ ਕੇ ਆਪਣਾ ਰਜਿਸਟ੍ਰੇਸ਼ਨ ਕਰ ਸਕਦੇ ਹੋ ਅਤੇ ਆਪਣੇ Aadhaar card number, mobile number, bank detail, ਵਪਾਰ ਦੀ ਜਾਣਕਾਰੀ, ਤੁਸੀਂ ਕੀ ਕੰਮ ਕਰਦੇ ਹੋ, ਦਿਹਾੜੀ ਮਜ਼ਦੂਰ ਕੀ ਕੰਮ ਕਰਦੇ ਹੋ, ਕੰਮ 'ਤੇ ਖੇਤ ਕਰ ਕੰਮ ਜਿਹੜਾ ਕੰਮ ਅਤੇ ਖੇਤਰ ਦੇ ਵਿੱਚ ਕਿਹੜਾ ਖੇਤਰ ਹੈ ਤੁਹਾਡਾ, ਪਰਿਵਾਰ ਦੀ ਜਾਣਕਾਰੀ, ਕਿੰਨੇ ਬੰਦੇ ਹੋ ਤੁਸੀਂ ਪਰਿਵਾਰ ਦੇ ਵਿੱਚ, ਇਹ ਸਾਰਿਆਂ ਦੀ ਕਿੰਨੇ ਸਾਰੇ ਜਣੇ ਕੀ ਕੀ ਕੰਮ ਕਰਦੇ ਨੇ, ਲੇਬਰ ਦਾ ਕੰਮ ਕਰਦੇ ਨੇ ਕਿ ਜਾਂ ਫਿਰ ਹੋਰ ਕੁਛ ਕੰਮ ਕਰਦੇ ਨੇ, ਇਹ ਸਾਰਾ ਕੁਛ ਤੁਸੀਂ ਭਰਨਾ, ਓਕੇ ਕਰ ਦੇਣਾ। ਉਸ ਤੋਂ ਬਾਅਦ ਓਕੇ ਭਰਨ ਤੋਂ ਬਾਅਦ ਜਦੋਂ ਤੁਸੀਂ ਸਬਮਿਟ ਕਰੋਗੇ, ਇੱਕ ਓ ਟੀ ਪੀ ਆਏਗਾ ਅਤੇ ਜੋ ਵੈਰੀਫਿਕੇਸ਼ਨ ਦੇ ਲਈ ਇੱਕ ਜ਼ਰੂਰੀ ਹੁੰਦਾ ਕਿ ਤੁਸੀਂ ਆਪ ਹੀ ਭਰ ਰਹੇ ਹੋ, ਕੋਈ ਦੂਸਰਾ ਬੰਦਾ ਤੁਹਾਡੇ ਆਧਾਰ ਕਾਰਡ ਦੇ ਨਾਲ ਕੋਈ ਛੇੜਛਾੜ ਨਹੀਂ ਕਰ ਰਿਹਾ। ਫਾਰਮ ਸਬਮਿਟ ਹੋਣ ਤੋਂ ਕੁਝ ਦਿਨਾਂ ਬਾਅਦ ਹੀ ਤੁਹਾਡਾ E Shram card ਤਿਆਰ ਹੋ ਜਾਵੇਗਾ। ਅਤੇ ਇਸ ਯੋਜਨਾ ਦੇ ਹੋਰ ਕੀ ਲਾਭ ਨੇ? ਮਜ਼ਦੂਰਾਂ ਨੂੰ ਸਰਕਾਰ ਦੀਆਂ ਵੱਖ-ਵੱਖ ਸਮਾਜਿਕ ਸੁਰੱਖਿਆ ਯੋਜਨਾਵਾਂ, ਜਿਵੇਂ ਕਿ ਦੁ ਦੁਰਘਟਨਾ ਬੀਮਾ ਹੋ ਗਿਆ, ਵਪਾਰਕ ਵਧੀਆ ਪੈਨਸ਼ਨ ਹੋ ਗਈ, ਠੀਕ ਹੈ, ਜਿਹੜੀ ਮਜ਼ਦੂਰਾਂ ਨੂੰ ਮਿਲੇਗੀ, ਅਤੇ ਸਿਹਤ ਬੀਮਾ ਹੋ ਗਿਆ, ਰੁਜ਼ਗਾਰ ਸੁਰੱਖਿਆ ਆਦਿ ਦਾ ਲਾਭ ਵੀ ਇਸ ਸਕੀਮ ਰਾਹੀਂ ਮਿਲਦਾ ਹੈ। ਇਸ ਤੋਂ ਇਲਾਵਾ ਸਰਕਾਰ ਨਿਯਮਿਤ ਤੌਰ 'ਤੇ ਟ੍ਰੇਨਿੰਗ ਅਤੇ ਕੌਸ਼ਲ ਵਿਕਾਸ ਬਾਰ-ਬਾਰ ਚਲਾਉਂਦੀ ਰਹਿੰਦੀ ਹੈ। ਕਈ ਵਾਰ ਜ਼ਿਲ੍ਹੇ ਪੱਧਰ 'ਤੇ ਚਲਾਈਦਾ ਹੈ ਅਤੇ ਕਈ ਵਾਰ ਤਹਿਸੀਲ ਪੱਧਰ 'ਤੇ ਇਹ ਕੰਮ ਚੱਲਦੇ ਨੇ, ਤਾਂ ਕਿ ਕੰਮਕਾਰ ਆਪਣਾ ਕੌਸ਼ਲ ਵਧਾ ਕੇ ਵਧੀਆ ਰੁਜ਼ਗਾਰ ਲੈ ਸਕਣ। ਇਸ ਤਰੀਕੇ ਦੇ ਨਾਲ ਜਿਹੜੇ ਇਹ ਕੰਮ ਨੇ, ਇਹ ਚੱਲਦੇ ਨੇ, ਠੀਕ ਹੈ। ਅਤੇ ਉਮੀਦ ਕਰਦਾ ਤੁਹਾਨੂੰ ਇਹ ਸਾਰਾ ਕੁਛ ਵੀਡੀਓ ਰਾਹੀਂ ਚੰਗਾ ਲੱਗਾ ਹੋਵੇਗਾ। ਜਿਹੜਾ ਕੁਛ ਅਸੀਂ ਦੱਸਿਆ ਹੈ, ਤੁਹਾਨੂੰ ਸ਼ਾਇਦ ਪਹਿਲਾਂ ਵੀ ਇਹਦੇ ਬਾਰੇ ਪਤਾ ਹੋਵੇ। ਜੇ ਨਹੀਂ ਪਤਾ ਸੀ ਤਾਂ ਉਹਨਾਂ ਭਰਾਵਾਂ ਲਈ ਇਹ ਵੀਡੀਓ, ਜਿਨ੍ਹਾਂ ਨੂੰ ਨਹੀਂ ਪਤਾ ਸੀ, ਉਹਨਾਂ ਨੂੰ ਪਤਾ ਲੱਗ ਗਿਆ ਕਿ ਕਿਵੇਂ ਤੁਸੀਂ ਆਪਣਾ ਇੱਕ ਈ ਸ਼ਰਮ ਕਾਰਡ ਬਣਾ ਕੇ ਸਰਕਾਰਾਂ ਵੱਲੋਂ ਦਿੱਤੀ ਜਾ ਰਹੀ ਮਜ਼ਦੂਰਾਂ ਨੂੰ ਜਿਹੜੀ ਸਕੀਮ ਹੈ, ਉਹਦਾ ਲਾਭ ਉਠਾ ਸਕਦੇ ਹੋ। ਤਾਂ ਦੋਸਤੋ, ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਧੰਨਵਾਦ ਜੀ।